ਆਹ ਦੇਖ ਲਓ ਸ਼ਰਤ ਲਾਉਣ ਦਾ ਨਤੀਜਾ ਬਾਈ, ਠੰਡੇ ਪਾਣੀ ਨਾਲ ਨਹਾਉਣ ਦੀ ਸ਼ਰਤ ਲਾ ਲਈ। ਦੇਖੋ, ਦੇਖੋ ਲੋਕ ਕਿਵੇਂ ਆਪਣੀ ਜ਼ਿੰਦਗੀ ਦੇ ਨਾਲ ਆਪੇ ਖੇਡਦੇ ਨੇ। ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਕਿਸੇ ਹੋਰ ਵੀ ਇਹੋ ਜਿਹੇ ਲੋਕਾਂ ਦੇ ਪੱਲੇ ਪੈ ਸਕੇ ਜਿਹੜੇ ਇਸ ਤਰ੍ਹਾਂ ਦੀਆਂ ਘਟੀਆ ਸ਼ਰਤਾਂ ਲਾਉਂਦੇ ਨੇ ਤੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਲੈਂਦੇ ਨੇ। ਆਜੋ ਸੁਣੋ ਪੂਰੀ ਕਹਾਣੀ, ਆਪਾਂ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਕੇ ਡਾਕਟਰ ਸਾਹਿਬ ਦੀ ਪੂਰੀ ਸਟੋਰੀ ਦਿਖਾਉਂਦੇ ਆ ਤੁਹਾਨੂੰ ਕਿ ਠੰਡੇ ਪਾਣੀ ਨਹਾਉਣ ਨਾਲ ਇਸ ਤਰ੍ਹਾਂ ਦੀ ਜਿਹੜੀ ਵਾਰਦਾਤ, ਮਤਲਬ ਇਸ ਤਰ੍ਹਾਂ ਦੀ ਜਿਹੜੀ ਨੌਬਤ ਆ ਉਹ ਕਿਉਂ ਆਈ ਹੈ। ਸੋ ਵੀਰੋ,
ਤੁਹਾਡਾ ਨੇਮ ਐਂਡ ਡੈਜ਼ਿਗਨੇਸ਼ਨ?
ਮੈਂ ਡਾਕਟਰ ਵਿਪਨਜੀਤ ਸਿੰਘ ਖੋਸਾ, ਐਸਐਮਓ ਭਵਾਨੀਗੜ੍ਹ।
ਬੇਨਤੀ ਆ ਵੀ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰਿਆ ਕਰੋ।
ਸਰ, ਕੀ ਮਾਮਲਾ ਹੈ ਜਿਹੜਾ ਨੌਜਵਾਨ ਬੇਹੋਸ਼ ਆਇਆ ਸੀ ਇੱਥੇ?
ਦੇਖੋ, ਨੌਜਵਾਨਾਂ ਨੇ ਸ਼ਰਤ ਲਾਈ ਕਿ ਅਸੀਂ ਠੰਡੇ ਪਾਣੀ ਨਾਲ ਨਹਾ ਕੇ, ਠੰਡੇ ਤੋਂ ਠੰਡੇ ਪਾਣੀ ਨਾਲ ਬਾਹਰ ਰੱਖ ਕੇ, ਰਾਤ ਜਿਹੜਾ ਰੱਖਿਆ ਸੀਗਾ, ਨਹਾ ਕੇ ਵੀ ਐਨ ਛਾਲਾਂ ਮਾਰਾਂਗੇ। ਪਰ ਇਸ ਕੀ ਹੋਇਆ, ਜਦੋਂ ਠੰਡੇ ਪਾਣੀ ਨਾਲ ਨਹਾਇਆ, ਬੰਦੇ ਦਾ ਬਾਡੀ ਮਾਸ ਘੱਟ ਸੀ, ਬੰਦਾ ਪਤਲਾ ਸੀ ਬਹੁਤ ਜ਼ਿਆਦਾ, ਉਹ ਬਾਡੀ ਇੱਕਦਮ ਵੇਜ਼ੋ ਕੰਸਟ੍ਰਿਕਸ਼ਨ ਚਲੀ ਜਾਂਦੀ ਹੈ। ਉਹਨੇ ਆਪਦਾ ਟੈਂਪਰੇਚਰ ਮੇਨਟੇਨ ਹੀ ਕਰਨਾ ਪੈਂਦਾ ਹੁੰਦਾ, ਬਾਡੀ ਦਾ ਆਟੋ ਰੈਗੂਲੇਸ਼ਨ ਹੈ। ਉਸ ਨਾਲ ਕੀ ਹੋਇਆ, ਜਦੋਂ ਬਾਡੀ ਨੂੰ ਠੰਡ ਲੱਗੀ, ਵੇਜ਼ੋ ਕੰਸਟ੍ਰਿਕਸ਼ਨ ਹੋਈ, ਉਹਦੀ ਰੈਸਪੀਰੇਟਰੀ ਐਫਰਟ ਘਟ ਗਿਆ, ਉਸ ਨਾਲ ਬੇਹੋਸ਼ ਹੋ ਗਿਆ। ਤੇ ਇਸ ਕਰਕੇ ਜਿੰਨੇ ਵੀ ਆਪਣੇ ਲੋਕ ਹੈ, ਖਾਸ ਕਰਕੇ ਬਜ਼ੁਰਗ, ਜਿਨ੍ਹਾਂ ਦਾ ਬਾਡੀ ਮਾਸ ਇੰਡੈਕਸ ਘੱਟ ਹੈ, ਉਹ ਘੱਟੋ ਘੱਟ ਬਾਹਰ ਨਾ ਨਿਕਲਣ, ਔਰ ਬਾਹਰ ਨਿਕਲਣਾ ਵੀ ਪੈ ਜੇ ਤਾਂ ਪੂਰੇ ਕੱਪੜੇ ਪਾ ਕੇ ਜਾਣ। ਅਗਰ ਪੂਰੇ ਕੱਪੜੇ ਨਹੀਂ ਪਾਉਂਦੇ ਤਾਂ ਉਹਨਾਂ ਨੂੰ ਦੌਰਾ ਵੀ ਪੈ ਸਕਦਾ, ਠੰਡ ਦੇ ਕਾਰਨ ਹਾਰਟ ਅਟੈਕ ਹੋ ਸਕਦਾ, ਪਾਸਾ ਖੜ ਸਕਦਾ। ਇਸ ਕੀ ਹੁੰਦਾ, ਬੰਦਾ ਠੰਡ 'ਚ ਪਾਣੀ ਨਹੀਂ ਪੀਂਦਾ। ਪਾਣੀ ਇੱਕ ਮੇਨ ਕੰਪੋਨੈਂਟ ਹੈ ਬਾਡੀ ਦਾ, ਜਿਹੜਾ ਆਪਣਾ ਖੂਨ ਦੀ ਸਰਕੂਲੇਸ਼ਨ ਅੱਗੇ ਵਧਾਉਂਦਾ ਹੈ। ਉਸ ਨਾਲ ਕੀ ਹੁੰਦਾ, ਇੱਕ ਹਾਰਟ ਅਟੈਕ ਨਹੀਂ ਹੁੰਦਾ। ਲੋਕ ਕੀ ਕਹਿੰਦੇ, ਠੰਡ 'ਚ ਪਾਣੀ ਨਹੀਂ ਪੀਂਦੇ, ਪਾਣੀ ਨਹੀਂ ਪੀਂਦੇ ਕਿ ਬਾਰ-ਬਾਰ ਪਿਸ਼ਾਬ ਜਾਣਾ ਪੈਂਦਾ, ਇਸ ਕਰਕੇ ਜ਼ਿਆਦਾਤਰ ਨਹੀਂ ਪੀਂਦੇ। ਤੇ ਉਸ ਨਾਲ ਹਾਰਟ ਅਟੈਕ ਹੋ ਸਕਦਾ, ਖੂਨ ਗਾੜਾ ਹੋਣ ਕੇ ਪਾਸਾ ਖੜ ਸਕਦਾ, ਜਿੰਨੀ ਵੀ ਐਬਨੋਰਮੈਲਿਟੀਜ਼, ਦੌਰਾ ਪੈ ਸਕਦਾ, ਬਲੱਡ ਨੂੰ ਸਪਲਾਈ ਬ੍ਰੇਨ ਨੂੰ ਨਹੀਂ ਜਾਂਦੀ, ਬ੍ਰੇਨ ਨੂੰ ਆਕਸੀਜਨ ਜਾਣੀ ਜ਼ਰੂਰੀ ਹੈ ਔਰ ਆਕਸੀਜਨ ਦਾ ਜਿਹੜਾ ਕੈਰੀਅਰ ਹੈ ਉਹ ਬਲੱਡ ਹੀ ਹੈਗਾ। ਇਸ ਕਰਕੇ ਸਭ ਲੋਕਾਂ ਨੂੰ ਆਹ ਹਦਾਇਤ ਦਿੱਤੀ ਜਾਂਦੀ, ਠੰਡ ਤੋਂ ਬਚਾਅ ਵਾਸਤੇ ਅੰਦਰ ਹੀ ਰਹਿਣ ਜਦ ਤੱਕ ਬਹੁਤ ਐਮਰਜੈਂਸੀ ਕੰਮ ਨਾ ਹੋਵੇ। ਘੱਟੋ ਘੱਟ ਸਵੇਰੇ ਸਵੇਰੇ 10 ਵਜੇ ਤੱਕ ਸਾਰੇ ਅੰਦਰ ਰਹਿਣ। ਜਿਨ੍ਹਾਂ ਡਿਊਟੀ ਜਾਣੀ ਹੈ ਆਪਦੀ ਡਿਊਟੀ ਤੇ ਪਹੁੰਚਣ। ਸਕੂਲ ਦੇ ਬੱਚੇ, ਖਾਸ ਕਰਕੇ ਜਿਹੜੇ ਬੱਚੇ ਹੁੰਦੇ ਆ, ਉਹਨਾਂ ਨੂੰ ਬਹੁਤ ਜਲਦੀ ਠੰਡ ਲੱਗਦੀ ਹੈ। ਨਮੂਨੀਆ ਦੇ ਚਾਂਸਸ, ਰੈਸਪੀਰੇਟਰੀ ਇਲਨੈਸ ਦੇ ਚਾਂਸਸ, ਠੀਕ ਹੈ, ਬੁਖਾਰ, ਸਾਰੀ ਜਿਹੜੀ ਓਲਡ ਏਜ, ਹਾਰਟ ਅਟੈਕ, ਪਾਸਾ ਖੜਨਾ, ਆ ਸਾਰੇ ਇਸਦੇ ਲੰਗ ਡਿਜ਼ੀਜ਼, ਸਾਰੇ ਇਸਦੇ ਕਨਸੀਕੁਐਂਸਸ ਹੈਗੇ।
ਸਰ, ਕਿਤੇ ਨਾ ਕਿਤੇ ਜਿਹੜਾ ਠੰਡਾ ਪਾਣੀ ਪਾਇਆ, ਇਸ ਦੇ ਕਰਕੇ ਤਾਂ ਬਲੱਡ ਸਰਕੂਲੇਸ਼ਨ ਰੁਕ ਗਿਆ ਸੀ।
ਹਾਂਜੀ, ਜਦੋਂ ਠੰਡਾ ਪਾਣੀ ਪਾਇਆ ਤਾਂ ਬਾਡੀ ਕੀ ਕਹਿੰਦੀ ਹੈ, ਠੰਡ ਤੋਂ ਬਚਾ ਵੇਜ਼ੋ ਕੰਸਟ੍ਰਿਕਸ਼ਨ ਹੋ ਜਾਂਦੀ ਹੈ। ਠੀਕ ਹੈ, ਉਹ ਜਦੋਂ ਵੇਜ਼ੋ ਕੰਸਟ੍ਰਿਕਸ਼ਨ ਹੋਈ ਤੇ ਰਿਫਲੈਕਸਲੀ ਬਾਡੀ ਦੇ ਹਾਰਮੋਨਸ ਰਿਲੀਜ਼ ਹੁੰਦੇ, ਉਸ ਨਾਲ ਇੱਕ ਵਾਰੀ ਇਹ ਜਿਵੇਂ ਦੌਰਾ ਪੈਂਦਾ ਐ, ਇਕੱਠਾ ਹੋ ਗਿਆ, ਬਾਡੀ ਮਸਲ ਕੰਟਰੈਕਟ ਕਰਕੇ ਉਹਨਾਂ ਦੌਰਾ ਪੈ ਗਿਆ, ਉਸ ਨਾਲ ਇੱਕ ਵਾਰੀ ਬੇਹੋਸ਼ ਹੋ ਗਿਆ। ਵੇਜ਼ੋ ਵੇਗਲ ਕਹਿੰਦੇ ਡਿਊ ਟੂ ਕੋਲਡ।
ਸਰ, ਉਹ ਨੌਜਵਾਨ ਸਹੀ ਹੈ, ਠੀਕ ਹੈ ਬਿਲਕੁਲ?
ਇਸ ਸਮੇਂ ਬਿਲਕੁਲ ਠੀਕ ਠੀਕ ਹੈ, ਪੂਰੀ ਹੀਟ ਹੈ, ਠੀਕ ਹੈ, ਇਹਨੂੰ ਘੰਟਾ 2 ਘੰਟਾ ਘੱਟੋ ਘੱਟ ਲੱਗਣਗੇ, ਕਿਉਂਕਿ ਇੱਕ ਵਾਰੀ ਜਿਹੜੀ ਆਕਸੀਜਨ ਸਪਲਾਈ ਘਟੀ ਹੈ, ਇਹਨੂੰ ਅਸੀਂ ਆਕਸੀਜਨ ਲਾਵਾਂਗੇ। ਸਿਸਟਰ, ਇਹਨਾਂ ਦੀ ਆਕਸੀਜਨ ਵੀ ਲਾਓ, ਠੀਕ ਹੈ। 2-3 ਘੰਟੇ ਇਹਨਾਂ ਨੂੰ ਰੱਖਾਂਗੇ, ਜਦੋਂ ਟੈਂਪਰੇਚਰ ਨਾਰਮਲ ਹੋ ਗਿਆ, ਚਾਚੂ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।